ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ। ਅੱਜ ਦੇ ਇਸ ਸ਼ੋਅ ਦੇ ਵਿੱਚ ਗੱਲਬਾਤ ਕਰਾਂਗੇ ਪੰਜਾਬੀ ਇੰਡਸਟਰੀ ਤੋਂ ਜੁੜੀਆਂ ਕੁਝ ਖਾਸ ਅਤੇ ਲੇਟੈਸਟ ਅਪਡੇਟਸ ਦੇ ਬਾਰੇ ਦੇ ਵਿੱਚ। ਤਾਂ ਦੇਰ ਨਾ ਕਰਦੇ ਹੋਏ ਸ਼ੁਰੂਆਤ ਕਰ ਲੈਂਦੇ ਹਾਂ ਅੱਜ ਦੇ ਇਸ ਖਾਸ ਸ਼ੋਅ ਦੀ। ਸਭ ਤੋਂ ਪਹਿਲਾਂ ਗੱਲ ਕਰਾਂਗੇ Babbal Rai ਦੀ। ਹਾਲ ਹੀ ਦੇ ਵਿੱਚ Babbal Rai ਨੇ ਸੋਸ਼ਲ ਮੀਡੀਆ ਦੇ ਉੱਤੇ ਪੰਜਾਬੀ ਇੰਡਸਟਰੀ ਦੇ ਕੁਝ ਚਿਹਰਿਆਂ ਦੇ ਨਾਲ ਵੀਡੀਓ ਸਾਂਝੀਆਂ ਕੀਤੀਆਂ ਨੇ, ਜਿਸ ਦੇ ਵਿੱਚ ਪੰਜਾਬੀ ਇੰਡਸਟਰੀ ਨੂੰ ਸੁਪਰ ਹਿੱਟ ਗੀਤ ਦੇਣ ਵਾਲੇ ਪੰਜਾਬੀ ਗਾਇਕ ਬੱਬੂ ਮਾਨ Babbal Rai, ਜੱਸੀ ਗਿੱਲ, ਪ੍ਰਭ ਗਿੱਲ ਦੇ ਨਾਲ ਨਜ਼ਰ ਆ ਰਹੇ ਨੇ ਤੇ ਇਸ ਦੇ ਨਾਲ ਹੀ ਹੋਰ ਵੀ ਪੰਜਾਬੀ ਇੰਡਸਟਰੀ ਦੇ ਕਾਫੀ ਸਾਰੇ ਚਿਹਰੇ ਨੇ ਜਿਹੜੇ ਕਿ ਸਟੇਜ ਦੇ ਉੱਤੇ ਧੂਮ ਮਚਾਉਂਦੇ ਹੋਏ ਨਜ਼ਰ ਆ ਰਹੇ ਨੇ। ਸੋ ਇਸ ਦੇ ਨਾਲ ਹੀ Babbal Rai ਨੇ ਖਾਸ ਕੈਪਸ਼ਨ ਦੱਸਿਆ ਹੈ ਕਿ ਤੀਹ ਸਾਲ ਪਹਿਲੇ ਦੀਆਂ ਯਾਦਾਂ ਤਾਜ਼ੀਆਂ ਹੋ ਗਈਆਂ। ਜੀ ਬਿਲਕੁਲ, ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਕਦੇ ਉਹ ਵੀ ਸਮਾਂ ਸੀ ਜਦੋਂ ਉਹ ਆਪਣੇ ਬਚਪਨ ਦੇ ਵਿੱਚ ਬੱਬੂ ਮਾਨ ਦੇ ਗੀਤਾਂ ਨੂੰ, ਉਹਨਾਂ ਦੀਆਂ ਫਿਲਮਾਂ ਨੂੰ ਵੇਖਦੇ ਹੁੰਦੇ ਸੀ ਤੇ ਅੱਜ ਉਹਨਾਂ ਨੂੰ ਬੱਬੂ ਮਾਨ ਦੇ ਨਾਲ ਹੀ ਸਟੇਜ ਸਾਂਝੀ ਕਰਨ ਦਾ ਮੌਕਾ ਮਿਲਿਆ। ਸੋ ਇਸ ਵੀਡੀਓ ਦੇ ਵਿੱਚ ਜਿੱਥੇ ਉਹ ਗਾਇਕੀ ਦੇ ਨਾਲ ਬੱਬੂ ਮਾਨ ਨੂੰ ਇੰਪ੍ਰੈਸ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਪੰਜਾਬੀ ਗਾਇਕ ਬੱਬੂ ਮਾਨ ਵੀ ਇਸ ਸਟੇਜ ਪਰਫਾਰਮੈਂਸ ਨੂੰ ਕਹਿ ਸਕਦੇ ਹਾਂ ਜਾਂ ਇਸ ਸਮੇਂ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਇੰਜੋਏ ਕਰਦੇ ਹੋਏ ਵਿਖਾਈ ਦੇ ਰਹੇ ਨੇ। ਸੋ ਇਸੇ ਦੇ ਵਿਚਕਾਰ ਜੋ ਬੱਬੂ ਮਾਨ ਨੇ ਇਹ ਵੀਡੀਓ ਸਾਂਝੀ ਕੀਤੀ ਹੈ, ਇਸ ਤੇ ਅਸੀਂ ਵੀ ਨਜ਼ਰ ਮਾਰਦੇ ਹਾਂ। ਪੰਜਾਬੀ ਅਦਾਕਾਰ ਜੈ ਰੰਧਾਵਾ ਪਿਛਲੇ ਕੁਝ ਦਿਨ ਪਹਿਲਾਂ ਐਕਸ਼ਨ ਕਰਦੇ ਹੋਏ ਆਪਣੀ ਫਿਲਮ ਦਾ ਜਿਹੜਾ ਹਾਦਸੇ ਦਾ ਸ਼ਿਕਾਰ ਹੋਏ ਸੀ, ਜਿਸ ਦੇ ਵਿੱਚ ਉਹਨਾਂ ਦੇ ਸਿਰ ਦੇ ਉੱਤੇ ਡੂੰਘੀਆਂ ਸੱਟਾਂ ਲੱਗੀਆਂ ਸੀ। ਪਰ ਇਸ ਦੇ ਵਿਚਕਾਰ ਉਹਨਾਂ ਦੇ ਵੱਲੋਂ ਹੁਣ ਅਪਡੇਟ ਜੋ ਸਾਂਝੀ ਕੀਤੀ ਗਈ ਹੈ ਕਿ ਉਹ ਬਿਲਕੁਲ ਠੀਕ ਠਾਕ ਨੇ। ਹਾਲਾਂਕਿ ਕੁਝ ਸੱਟਾਂ ਉਹਨਾਂ ਨੂੰ ਜ਼ਰੂਰ ਲੱਗੀਆਂ ਨੇ, ਪਰ ਉਸ ਉੱਪਰ ਵਾਲੇ ਦੀ ਰਹਿਮਤ ਦੀ ਬਦੌਲਤ, ਤੁਹਾਡੇ ਸਾਰਿਆਂ ਦੇ ਪਿਆਰ ਦੀ ਬਦੌਲਤ ਮੈਂ ਬਿਲਕੁਲ ਠੀਕ ਹਾਂ, ਮੈਂ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਹਾਂ। ਇਸ ਦੇ ਨਾਲ ਹੀ ਉਹਨਾਂ ਨੇ ਇਸ ਚੀਜ਼ ਦਾ ਜ਼ਿਕਰ ਕੀਤਾ ਹੈ ਕਿ ਕਰਨ ਤੇ ਕਰਾਉਣ ਵਾਲਾ ਉੱਪਰ ਵਾਲਾ ਹੈ, ਪਰ ਉਸ ਦੇ ਵੱਲੋਂ ਜੋ ਰਹਿਮਤ ਬਖਸ਼ੀ ਗਈ ਹੈ, ਉਸ ਦੇ ਵੱਲੋਂ ਜੋ ਤੁਹਾਡੀ ਸਾਰਿਆਂ ਦੀ ਅਰਦਾਸਾਂ ਦਾ ਮੁੱਲ ਪਾਇਆ ਗਿਆ ਕਿ ਅੱਜ ਜੈ ਰੰਧਾਵਾ ਬਿਲਕੁਲ ਠੀਕ ਠਾਕ ਨੇ। ਹਾਲਾਂਕਿ ਕੁਝ ਸੱਟਾਂ ਜ਼ਰੂਰ ਲੱਗੀਆਂ ਨੇ, ਜ਼ਖਮੀ ਜ਼ਰੂਰ ਨੇ ਉਹ ਕੁਝ ਹੱਦ ਤੱਕ, ਪਰ ਬਹੁਤ ਜਲਦੀ ਸੈੱਟ ਤੇ ਜ਼ਰੂਰ ਆਉਣਗੇ ਤੇ ਇੱਕ ਵਾਰ ਫੇਰ ਤੋਂ ਐਕਸ਼ਨ ਦੇ ਨਾਲ ਹਰ ਕਿਸੇ ਦਾ ਦਿਲ ਜ਼ਰੂਰ ਜਿੱਤਣਗੇ। ਸੋ ਇਹ ਜ਼ਰੂਰ ਦੱਸ ਦਈਏ, ਇਸ਼ਕ ਨਾਮੇ ਛਪੰਜਾ ਦੀ ਸ਼ੂਟਿੰਗ ਜਿਹੜੀ ਜੈ ਰੰਧਾਵਾ ਕਰ ਰਹੇ ਸੀ, ਇਸ ਦੌਰਾਨ ਜਦੋਂ ਐਕਸ਼ਨ ਸੀਨ ਪਰਫਾਰਮ ਕਰਦੇ ਨੇ ਤਾਂ ਜੈ ਰੰਧਾਵਾ ਦਾ ਸਿਰ ਦੀਵਾਰ ਦੇ ਨਾਲ ਵੱਜਦਾ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਤੁਰੰਤ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਜਾਂਦਾ ਹੈ, ਜਿੱਥੇ ਉਹਨਾਂ ਦੇ ਸਿਰ ਦੇ ਉੱਤੇ ਕੁਝ ਡੂੰਘੀਆਂ ਸੱਟਾਂ ਲੱਗਦੀਆਂ ਨੇ। ਤੇ ਇਸ ਤੋਂ ਬਾਅਦ ਹੁਣ ਜੈ ਰੰਧਾਵਾ ਦੇ ਵੱਲੋਂ ਸੋਸ਼ਲ ਮੀਡੀਆ ਤੇ ਅਪਡੇਟ ਦੇ ਕੇ ਆਪਣੇ ਸਰੋਤਿਆਂ ਨੂੰ ਇਸ ਗੱਲ ਦੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਉਹ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ, ਠੀਕ ਠਾਕ ਨੇ, ਹਾਲਾਂਕਿ ਕੁਝ ਸੱਟਾਂ ਜ਼ਰੂਰ ਲੱਗੀਆਂ ਨੇ ਤੇ ਉਹ ਬਹੁਤ ਜਲਦੀ ਰਿਕਵਰ ਹੋ ਕੇ ਸੈੱਟ ਤੇ ਦੁਬਾਰਾ ਵਾਪਸੀ ਕਰਨਗੇ ਤੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਸਾਹਮਣੇ ਐਕਸ਼ਨ ਸੀਨਸ ਦੇ ਨਾਲ ਹਰ ਕਿਸੇ ਦਾ ਦਿਲ ਜ਼ਰੂਰ ਜਿੱਤਣਗੇ। ਤੇ ਉੱਥੇ ਹੀ ਸੈਲੀਬ੍ਰਿਟੀ ਐਸਟ੍ਰੋਲੋਜਰ ਅਜੇ ਲੂਥਰਾ Afsana Khan ਦੇ ਨਾਲ ਨਜ਼ਰ ਆਏ ਨੇ। ਹਾਲਾਂਕਿ ਅਫਸਾਨਾ ਤੇ ਸਾਜ਼ ਦੇ ਨਾਲ ਅਜੇ ਲੂਥਰਾ ਨੇ ਇੱਕ ਵੀਡੀਓ ਸਾਂਝੀ ਕੀਤੀ ਗਈ ਹੈ, ਜਿਸ ਦੇ ਵਿੱਚ ਅਫਸਾਨਾ ਤੋਂ ਪੁੱਛਦੇ ਹੋਏ ਨਜ਼ਰ ਆ ਰਹੇ ਨੇ ਕਿ ਵਹਿਮਾਂ ਭਰਮਾਂ ਵਾਲੇ ਪੰਡਤਾਂ ਦੇ ਬਾਰੇ ਦੇ ਵਿੱਚ ਅਫਸਾਨਾ ਕੀ ਬੋਲਣਾ ਚਾਹੁੰਦੀ ਹੈ। ਸੋ ਇਸ ਦੌਰਾਨ ਉਹ ਕਹਿੰਦੇ ਨੇ ਕਿ ਉਹ ਹਮੇਸ਼ਾ ਵਹਿਮਾਂ ਭਰਮਾਂ ਵਾਲੇ ਪੰਡਤਾਂ ਤੋਂ ਦੂਰ ਰਹਿਣਾ ਚਾਹੁੰਦੀ ਹੈ। ਹਾਲਾਂਕਿ ਅਜੇ ਲੂਥਰਾ ਦੀ ਤਾਰੀਫ ਕਰਦੇ ਹੋਏ Afsana Khan ਦੇ ਵੱਲੋਂ ਇਸ ਗੱਲ ਦਾ ਇਜ਼ਹਾਰ ਕੀਤਾ ਗਿਆ ਕਿ ਉਹ ਹਮੇਸ਼ਾ ਅਜੇ ਲੂਥਰਾ ਤੇ ਵਿਸ਼ਵਾਸ ਕਰਦੇ ਹੈ, ਉਹਨਾਂ ਦੇ ਦਿੱਤੇ ਗਏ ਜੋ ਵੀ ਚੀਜ਼ਾਂ ਉਹ ਕਹਿ ਸਕਦੇ ਆ ਕਿ ਉਹਨਾਂ ਨੂੰ ਸਿਖਾਉਂਦੇ ਨੇ, ਹਮੇਸ਼ਾ ਉਹਨਾਂ ਹੀ ਅਸੂਲਾਂ ਤੇ ਤੁਰਦੇ ਨੇ। ਸੋ ਸੈਲੀਬ੍ਰਿਟੀ ਐਸਟ੍ਰੋਲੋਜਰ ਅਜੇ ਲੂਥਰਾ ਵਹਿਮਾਂ ਭਰਮਾਂ ਤੋਂ ਦੂਰ ਰੱਖਦੇ ਨੇ ਹਰ ਕਿਸੇ ਨੂੰ। ਤੋਂ ਇਸ ਦੇ ਨਾਲ ਹੀ ਉਹਨਾਂ ਨੇ ਅਜੇ ਲੂਥਰਾ ਦੀ ਤਾਰੀਫ ਕਰਦੇ ਹੋਏ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਜੇਕਰ ਤੁਸੀਂ ਸੱਚੀ ਕਿਸੇ ਤੋਂ ਕੋਈ ਸਲਾਹ ਲੈਣਾ ਚਾਹੁੰਦੇ ਹੋ ਆਪਣੇ ਜੀਵਨ ਨੂੰ ਲੈ ਕੇ, ਆਪਣੀ ਤਰੱਕੀ ਨੂੰ ਲੈ ਕੇ, ਤਾਂ ਅਜੇ ਲੂਥਰਾ ਨੂੰ ਕੰਟੈਕਟ ਜ਼ਰੂਰ ਕਰੋ। ਸੋ ਇਸ ਦੇ ਨਾਲ ਹੀ ਜਿੱਥੇ ਇੱਕ ਪਾਸੇ Afsana Khan ਦੇ ਵੱਲੋਂ ਅਜੇ ਲੂਥਰਾ ਦੀ ਤਾਰੀਫ ਕੀਤੀ ਗਈ ਤੇ ਦੂਜੇ ਪਾਸੇ ਸਾਜ਼ ਦੇ ਵੱਲੋਂ ਵੀ ਇਸ ਐਸਟ੍ਰੋਲੋਜਰ ਦੀ ਜੰਮ ਕੇ ਤਾਰੀਫ ਕੀਤੀ ਗਈ ਤੇ ਨਾਲ ਹੀ ਉਸ ਦੇ ਤਾਰੀਫਾਂ ਦੇ ਪੁਲ ਬੰਨੇ ਗਏ।
ਵਹਿਮ ਕਰਾਉਣ ਵਾਲਾ ਪੰਡਤ ਚੰਗਾ ਕਿ ਮਾੜਾ?
ਵਹਿਮ ਕਰਾਉਣ ਵਾਲਾ ਪੰਡਤ ਮਾੜਾ।
ਸੰਸਾਰ ਦਾ ਟੋਪਰ ਬੰਦਾ ਇਹ ਕਹਿ ਰਿਹਾ ਤੇ ਹੁਣ ਤੁਸੀਂ ਆਪ ਸਮਝੋ ਬਈ ਨਾ ਵਹਿਮ ਚ।
ਹਾਂਜੀ, ਤੇ ਅਜੇ ਬਾਈ ਐਸੇ ਨੇ ਕਿ ਜਿਹੜੇ ਵਹਿਮਾਂ ਚ ਪਾਉਂਦੇ ਨਹੀਂ ਆ ਤੇ ਨਾ ਰਹਿੰਦੇ ਆ ਵਹਿਮਾਂ ਚ, ਤੇ ਵਹਿਮ ਦੂਰ ਕਰਦੇ ਨੇ ਜਿਹੜੇ ਵੀ ਹੈਗੇ ਆ ਵਹਿਮਾਂ ਚ। ਸੋ ਬਹੁਤ ਬੈਸਟ ਐਸਟ੍ਰੋਲੋਜਰ ਨੇ, ਸੋ ਘੈਂਟ ਵਾਲੇ ਭਰਾ ਨੇ ਆਪਣੇ।
ਹਾਏ,
ਤੁਸੀਂ ਸਾਰੇ ਜਾਣੇ ਆਪਣੇ ਟੇਵੇ ਆਪਣੇ ਤੁਹਾਨੂੰ
ਬਿਲਕੁਲ ਬਿਲਕੁਲ, ਮੇਰੀ ਸਕੀ ਭੈਣ।
ਮੈਂ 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 ਇੱਕ ਚੀਜ਼ ਮੈਂ ਮੈਂ ਵੀ ਇੱਕ ਚੀਜ਼
ਤੁਹਾਡੇ ਲਈ ਬੈਸਟ ਸੋਚਦੇ ਨੇ ਔਰ ਬੈਸਟ ਸੋਚਣ ਵਾਲੇ ਬਹੁਤ ਘੱਟ ਇਨਸਾਨ ਨੇ ਜੋ ਕਹਿੰਦੇ ਨੇ, ਜੋ ਚਾਹੁੰਦੇ ਨੇ ਕਿ ਹਰ ਇੱਕ ਦਾ ਭਲਾ ਹੋਵੇ, ਉਹ ਅਜੇ ਲੂਥਰਾ ਭਾਜੀ।
ਮੈਂ ਇੱਕ ਚੀਜ਼ ਮੈਂ ਵੀ ਬੋਲਣਾ ਚਾਹੂੰਗਾ।
ਹਾਏ ਹਾਏ,
ਮੈਂ ਏਦਾਂ ਦਾ ਗੈਸ ਆਪਣੀ ਲਾਈਫ 'ਚ ਪਿਛਲੇ ਇੱਕ ਸਾਲ 'ਚ ਜਿਹੜਾ ਗੈਸ ਅਮਨ ਭਾਈ, ਅਜੇ ਭਾਈ ਨੇ ਮੈਨੂੰ ਦਿੱਤਾ ਤੇ ਉਹ ਉਹ ਹੋਇਆ, ਔਰ ਜਿਹੜੇ ਮੰਥ 'ਚ ਦੱਸਿਆ ਵੀ ਚਾਰ ਮਹੀਨੇ ਜਾਂ ਪੰਜ ਮਹੀਨੇ ਲੱਗਣੇ ਆ, ਉਹ ਹੋਇਆ।
ਹੂੰ।
ਤੇ ਏਦਾਂ ਦਾ ਗੈਸ ਮੈਂ ਨਹੀਂ ਕਿਸੇ ਦਾ ਦੇਖਿਆ।
ਪੰਜਾਬੀ ਗਾਇਕ ਸਿੱਪੀ ਗਿੱਲ ਦਾ ਨਵਾਂ ਗੀਤ ਦੀਪ ਜੈਂਡੂ ਦੇ ਨਾਲ ਤੀਹ ਜਨਵਰੀ ਨੂੰ ਰਿਲੀਜ਼ ਹੋਵੇਗਾ। ਹਾਲਾਂਕਿ ਇਸ ਤੋਂ ਪਹਿਲਾਂ ਸਿੱਪੀ ਗਿੱਲ ਨੇ ਆਪਣੇ ਇਸ ਗੀਤ ਦੀਆਂ ਕੁਝ ਲਾਈਨਾਂ ਜਿਹੜੀਆਂ ਨੇ ਗਾ ਕੇ ਸੁਣਾਈਆਂ ਨੇ। ਸੋ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਹੁਣ ਇਸ ਸਾਲ ਉਹ ਬੈਕ ਟੂ ਬੈਕ ਆਪਣੇ ਨਵੇਂ ਤੋਂ ਨਵੇਂ ਗੀਤ ਜ਼ਰੂਰ ਰਿਲੀਜ਼ ਕਰਨਗੇ। ਸੋ ਇਹ ਜ਼ਰੂਰ ਦੱਸ ਦਈਏ ਕਿ ਸਿੱਪੀ ਗਿੱਲ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਕਾਫੀ ਘੱਟ ਗੀਤ ਕੱਢੇ। ਸੋ ਇਸ ਸਾਲ ਦੀ ਸ਼ੁਰੂਆਤ ਦੇ ਵਿੱਚ ਹੀ ਸਿੱਪੀ ਗਿੱਲ ਨੇ ਆਪਣੀ ਗਾਇਕੀ ਦੇ ਵੱਲ ਜ਼ੋਰ ਦੇ ਦਿੱਤਾ ਹੈ। ਸੋ ਨਵੇਂ ਗੀਤ ਉਹਨਾਂ ਦੇ ਬੈਕ ਟੂ ਬੈਕ ਰਿਲੀਜ਼ ਹੋ ਰਹੇ ਨੇ। ਇਸ ਦੇ ਵਿਚਕਾਰ ਉਹਨਾਂ ਦਾ ਨਵਾਂ ਗੀਤ ਤੀਹ ਜਨਵਰੀ ਨੂੰ ਦੀਪ ਜੈਂਡੂ ਦੇ ਨਾਲ ਰਿਲੀਜ਼ ਹੋਵੇਗਾ। ਸੋ ਨਾ ਸਿਰਫ ਇਕੱਠਿਆਂ ਦੇ ਵੱਲੋਂ ਇਸ ਗੀਤ ਦੀ ਕੋਲੈਬੋਰੇਸ਼ਨ ਕੀਤੀ ਗਈ ਹੈ, ਬਲਕਿ ਇਸ ਤੋਂ ਬਾਅਦ ਹੋਰ ਕਈ ਸਾਰੇ ਗੀਤ ਦੀਪ ਜੈਂਡੂ ਤੇ ਸਿੱਪੀ ਗਿੱਲ ਦੇ ਰਿਲੀਜ਼ ਹੋਣਗੇ। ਇਸ ਦੇ ਵਿਚਕਾਰ ਸਿੱਪੀ ਗਿੱਲ ਦੇ ਵੱਲੋਂ ਇਹ ਜਾਣਕਾਰੀ ਸਾਰਿਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਸੋ ਵੇਖਦੇ ਹਾਂ ਇਸ ਗੀਤ ਦੀਆਂ ਕੁਝ ਲਾਈਨਾਂ ਕੀ ਕਹਿੰਦੀਆਂ ਨੇ, ਇਸ ਗੀਤ ਦੇ ਸੁਰ ਸਿੱਪੀ ਗਿੱਲ ਦੇ ਵੱਲੋਂ ਕੀ ਕਹਿੰਦੇ ਨੇ।
ਅੱਜ ਤੱਕ ਨਾ ਕੋਈ ਐਸਾ ਸ਼ੌਂਕ ਪਾਲਿਆ ਜੋ ਇਰੀਟੇਟ ਕਰੇ ਸਾਡੇ ਕਿਰਦਾਰ ਨੂੰ। ਦਿਲ ਦੇ ਪਲਾਟ ਭਾਵੇਂ ਖੁੱਲੇ ਬੜਿਆ, ਜਗ੍ਹਾ ਇੰਚ ਵੀ ਨਹੀਂ ਦਿੱਤੀ ਬੰਦੇ ਮੈਂ ਗਦਾਰ ਨੂੰ। ਸਤਿ ਸ਼੍ਰੀ ਅਕਾਲ ਜੀ। ਆਪਣਾ ਗਾਣਾ ਕਿੰਗ ਪਿੰਨ ਤੀਹ ਤਰੀਕ ਨੂੰ ਆਇਆ ਨਾ, ਬੜੀ ਦੇਰ ਬਾਅਦ ਮੈਂ ਤੇ ਆ ਦੀਪ ਨੇ ਇਕੱਠਿਆਂ ਨੇ ਕੰਮ ਕੀਤਾ ਤੇ ਇਸ ਤੋਂ ਬਾਅਦ ਵੀ ਅੱਗੇ ਗਾਣੇ ਰੈਡੀ ਨੇ ਤੇ ਗਾਣਾ ਤੁਹਾਨੂੰ ਘੈਂਟ ਲੱਗੂਗਾ, ਸਟੇ ਟਿਊਨਡ। ਤੇ ਤੀਹ ਤਰੀਕ ਆਉਣ ਵਾਲੀ ਆ ਭਾਊ, ਬਾਬਾ ਸੁੱਖ ਰੱਖੇ। Love you, have a good day.
Punjabi ਗਾਇਕ ਮਨਕੀਰਤ ਔਲਖ ਫਿਲਹਾਲ ਵੈਡਿੰਗ ਸੀਜ਼ਨ ਦੇ ਵਿੱਚ ਬਿਜ਼ੀ ਨੇ। ਹਾਲਾਂਕਿ ਲੁਧਿਆਣਾ ਦੇ ਵਿੱਚ ਇੱਕ ਵੈਡਿੰਗ ਸ਼ੋਅ ਲਾਉਣ ਦੇ ਲਈ ਮਨਕੀਰਤ ਔਲਖ ਪਹੁੰਚੇ, ਜਿਸ ਦੇ ਵਿੱਚ ਸੈਲੀਬ੍ਰਿਟੀ ਐਸਟ੍ਰੋਲੋਜਰ ਅਜੇ ਲੂਥਰਾ ਵੀ ਨਜ਼ਰ ਆਏ। ਹਾਲਾਂਕਿ ਉਹਨਾਂ ਦੇ ਕਿਸੇ ਖਾਸ ਆੜੀ ਦਾ ਇਹ ਵਿਆਹ ਸੀ, ਜਿਸ ਦੇ ਵਿੱਚ ਮਨਕੀਰਤ ਔਲਖ ਨੇ ਜੰਮ ਕੇ ਰੌਣਕਾਂ ਲਾਈਆਂ। ਉਹਨਾਂ ਨੇ ਸੁਰਜੀਤ ਬਿੰਦਰਖੀਆ ਦੇ ਗੀਤ ਗਾਏ, ਆਪਣੇ ਸੁਪਰ ਹਿੱਟ ਗੀਤ ਗਾ ਕੇ ਹਰ ਕਿਸੇ ਦਾ ਦਿਲ ਜ਼ਰੂਰ ਜਿੱਤਿਆ। ਸੋ ਜਿੱਥੇ ਇੱਕ ਪਾਸੇ ਮਨਕੀਰਤ ਔਲਖ ਦੇ ਇਸ ਸ਼ੋਅ ਦੇ ਵਿੱਚ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਨੇ ਹਿੱਸਾ ਲਿੱਤਾ, ਤੇ ਦੂਜੇ ਪਾਸੇ ਸੈਲੀਬ੍ਰਿਟੀ ਐਸਟ੍ਰੋਲੋਜਰ ਅਜੇ ਲੂਥਰਾ ਦੇ ਵੱਲੋਂ ਵੀ ਇਸ ਵੈਡਿੰਗ ਸੀਜ਼ਨ ਦੇ ਵਿੱਚ ਜੰਮ ਕੇ ਆਨੰਦ ਮਾਣਿਆ ਗਿਆ। ਸੋ ਇਸੇ ਦੇ ਵਿਚਕਾਰ ਮਨਕੀਰਤ ਔਲਖ ਦੇ ਵੱਲੋਂ ਇਸ ਵੈਡਿੰਗ ਸੀਜ਼ਨ ਦੇ ਵਿੱਚ ਜੋ ਵੀਡੀਓ ਸਾਂਝੀਆਂ ਕੀਤੀਆਂ ਗਈਆਂ ਨੇ, ਉਸ ਤੇ ਵੀ ਨਜ਼ਰ ਮਾਰਦੇ ਹਾਂ ਤੇ ਇਸ ਦੇ ਨਾਲ ਹੀ ਸੈਲੀਬ੍ਰਿਟੀ ਐਸਟ੍ਰੋਲੋਜਰ ਅਜੇ ਲੂਥਰਾ ਕਿਸ ਤਰੀਕੇ ਦੇ ਨਾਲ ਇਸ ਵਿਆਹ ਨੂੰ ਇੰਜੋਏ ਕਰਦੇ ਹੋਏ ਵਿਖਾਈ ਦਿੱਤੇ ਨੇ, ਉਹ ਵੀ ਵੇਖਦੇ ਹਾਂ।
ਸੰਧੂ ਇੱਕ ਹੋਇਆ ਦੀ ਸਦਾਈ ਫਿਰਦਾ, ਫੋਟੋ ਤੇਰੀ ਬਟੂਏ ਚ ਪਾਈ। ਗੀਤ ਤੇਰੇ ਹੀ ਦੁਪੱਟੇ ਤੇ ਹੁਕਾਵੇ, ਪੂਰਾ ਚਿਰ ਹਾਵੇ ਦੁਪੱਟਾ ਤੇਰਾ ਸੋਹਣੇ, ਦੁਪੱਟਾ ਤੇਰਾ ਹੀਰ ਕੇ, ਦੁਪੱਟਾ ਤੇਰਾ ਸੱਤ ਰੰਗ ਦਾ ਨੀ ਸ਼ਦਾਈ ਫਿਰਦਾ, ਫੋਟੋ ਤੇਰੀ ਬਟੂਏ ਚ ਪਾਈ ਫਿਰਦਾ। ਮੇਰੇ ਨਾਲ ਨੱਚ ਮੁੰਡਿਆ।
ਦੂਜੇ ਪਾਸੇ ਗਗਨ ਕੋਕਰੀ ਫਿਲਹਾਲ ਲਾਈਵ ਸ਼ੋਜ਼ ਦੇ ਵਿੱਚ ਬਿਜ਼ੀ ਨੇ। ਹਾਲਾਂਕਿ ਆਪਣੇ ਲਾਈਵ ਸ਼ੋਜ਼ ਦੇ ਨਾਲ ਹਰ ਕਿਸੇ ਦਾ ਦਿਲ ਜਿੱਤਦੇ ਹੋਏ ਗਗਨ ਕੋਕਰੀ ਨਜ਼ਰ ਆ ਰਹੇ ਨੇ। ਸੋ ਇਸੇ ਦੇ ਵਿਚਕਾਰ ਇੱਕ ਬੱਚੇ ਨੂੰ ਸਟੇਜ ਤੇ ਬੁਲਾ ਕੇ ਗਗਨ ਕੋਕਰੀ ਨੇ ਆਪਣੇ ਗੀਤਾਂ ਦਾ ਗੁਣਗਾਨ ਕੀਤਾ, ਆਪਣੇ ਗੀਤਾਂ ਦਾ ਬੋਲਬਾਲਾ ਕੀਤਾ। ਸੋ ਜ਼ਰੂਰ ਦੱਸ ਦਈਏ ਕਿ ਇਸ ਲਾਈਵ ਸ਼ੋਅ ਦੇ ਵਿੱਚ ਹਰ ਕਿਸੇ ਨੇ ਰੱਜ ਕੇ ਇੰਜੋਏ ਕੀਤਾ। ਤੇ ਦੂਜੇ ਪਾਸੇ ਗਗਨ ਕੋਕਰੀ ਨੇ ਜਿੱਥੇ ਇੱਕ ਪਾਸੇ ਸਟੇਜ ਤੇ ਪਰਫਾਰਮ ਕਰਕੇ ਆਪਣੇ ਗੀਤਾਂ ਨੂੰ ਗਾਇਆ, ਤੇ ਦੂਜੇ ਪਾਸੇ ਉਹ ਆਡੀਅੰਸ ਨੇ ਵੀ ਗਗਨ ਕੋਕਰੀ ਦੇ ਗੀਤ ਗਾ ਕੇ ਗਾਇਕ ਦੀ ਹੌਸਲਾ ਅਫਜ਼ਾਈ ਜ਼ਰੂਰ ਕੀਤੀ ਹੈ। ਸੋ ਇਸ ਦੇ ਵਿਚਕਾਰ ਜੋ ਖਾਸ ਵੀਡੀਓਜ਼ ਗਗਨ ਕੋਕਰੀ ਦੇ ਵੱਲੋਂ ਸਾਂਝੀਆਂ ਕੀਤੀਆਂ ਗਈਆਂ ਨੇ, ਉਹਨਾਂ ਤੇ ਨਜ਼ਰ ਮਾਰਦੇ ਹਾਂ।
ਹੋ ਪੌਂਡਾਂ ਡਾਲਰਾਂ 'ਚ ਖੇਡੇ ਅੱਜ ਤੇਰਾ ਖੋਟਾ ਸਿੱਕਾ। ਇਹ ਦੁਨੀਆ ਦੀਆਂ ਸਾਰੀਆਂ ਮਾਵਾਂ ਲਈ, ਮਦਰਸ ਲਈ। ਹੋ ਜਿਹਦੇ ਫਿਕਰਾਂ 'ਚ ਰੰਗ ਵੀ ਤੂੰ ਪਾ ਲਿਆ ਸੀ ਫਿੱਕਾ। ਹਾਂ, ਪੌਂਡਾਂ ਡਾਲਰਾਂ 'ਚ ਖੇਡੇ ਅੱਜ ਤੇਰਾ ਖੋਟਾ ਸਿੱਕਾ। ਹੋ ਜਿਹਦੇ ਫਿਕਰਾਂ 'ਚ ਰੰਗ ਵੀ ਤੂੰ ਪਾ ਲਿਆ ਸੀ ਫਿੱਕਾ। ਹਾਂ, ਬਾਬੇ ਨਾਨਕ ਦੀ ਫੋਟੋ ਅੱਗੇ ਹੱਥ ਜੋੜ ਜੋੜ ਹੋ ਰਹਿੰਦੀ ਸ਼ਾਮ ਤੇ ਸਵੇਰੇ ਕਰਦੀ ਸੀ ਜਿਹੜੀਆਂ। ਪੁੱਤ ਤੇਰਾ, ਮੁੰਡਾ ਤੇਰਾ, ਪੁੱਤ ਤੇਰਾ ਪਹੁੰਚ ਗਿਆ ਫਰਸ਼ਾਂ ਤੋਂ ਅਰਸ਼ਾਂ ਤੇ, ਇਹ ਸਭ ਕਹਿੰਦੇ। ਪੁੱਤ ਤੇਰਾ ਪਹੁੰਚ ਗਿਆ ਫਰਸ਼ਾਂ ਤੋਂ ਅਰਸ਼ਾਂ ਤੇ, ਪੁੱਤ ਤੇਰਾ ਪਹੁੰਚ ਗਿਆ ਫਰਸ਼ਾਂ ਤੋਂ ਅਰਸ਼ਾਂ ਤੇ।
ਪੁੱਤ ਤੇਰਾ ਪਹੁੰਚ ਗਿਆ ਫਰਸ਼ਾਂ ਤੋਂ ਅਰਸ਼ਾਂ ਤੇ, ਉਹ ਸਭ ਕੱਢੀਆਂ ਨਿਕਾਸਾਂ ਤੇਰੀਆਂ। ਜਹਾਨੋਂ ਜਹਾਨੇ ਵਿਛੜ ਗਏ ਜਿਹੜੇ ਜਹਾਨੋਂ ਉਹ ਜਹਾਨੇ ਕੇ ਜਹਾਨੇ ਮੁੜਿਓ ਜਾ ਕੇ, ਕੇ ਜਹਾਨੇ। ਪਹਿਲਾ ਕੰਮ ਬੈਲੀਆਂ ਦੇ ਵਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਰੀ ਦਾ ਲਾਲ ਟੱਕਰੇ, ਤੇਰੇ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਉੱਤਰੇ, ਨੀ ਤੇਰੇ ਦਰ ਤੇ। ਉਹ ਝੱਗ ਤਰੀਜਣਾ ਚ ਬਹਿਣ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਰਹਿਣੋਂ ਹਟ ਗਈ। ਝੱਗ ਤਰੀਜਣਾ ਚ ਬਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਰਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੇ ਤੇਰਾ ਕਿਵੇਂ
ਪਹਿਲਾ ਕੰਮ ਬੈਲੀਆਂ ਦੇ ਵਲ ਖੱਟਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ, ਤੀਜਾ ਕੰਮ ਲੈਣੀ ਆਪਾਂ ਮੁੱਲ ਦੀ ਲੜਾਈ। ਕੋਈ ਆਣ ਕੇ ਮਾਰੀ ਦਾ ਲਾਲ ਟੱਕਰੇ, ਤੇਰੇ ਦਰ ਤੇ, ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਨੀ ਤੇਰੇ ਦਰ ਤੇ, ਦਰ ਤੇ ਬੁਲਾਉਂਦਾ
ਉਹ ਝੱਟ ਤਰੀਜਣਾ ਚ ਬਹਿਣ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਰਹਿਣੋਂ ਹਟ ਗਈ। ਝੱਟ ਤਰੀਜਣਾ ਚ ਬਹਿਣੋਂ ਹਟ ਗਈ, ਹਾਰ ਤੇ ਸ਼ਿੰਗਾਰ ਲਾ ਕੇ ਰਹਿਣੋਂ ਹਟ ਗਈ। ਸਾਰਾ ਸਾਰਾ ਦਿਨ।
ਦੂਜੇ ਪਾਸੇ ਪੰਜਾਬੀ ਗਾਇਕ ਕੰਵਰ ਗਰੇਵਾਲ ਹਮੇਸ਼ਾ ਆਪਣੇ ਸੁਰਾਂ ਨੂੰ ਲੈ ਕੇ, ਹਮੇਸ਼ਾ ਆਪਣੀ ਗਾਇਕੀ ਨੂੰ ਲੈ ਕੇ ਹਰ ਕਿਸੇ ਦਾ ਦਿਲ ਜਿੱਤਦੇ ਨੇ, ਹਰ ਕਿਸੇ ਦੇ ਦਿਲ ਦੇ ਉੱਤੇ ਰਾਜ ਕਰਦੇ ਨੇ। ਸੋ ਇਸੇ ਦੇ ਵਿਚਕਾਰ ਇੱਕ ਹੋਰ ਬਹੁਤ ਸੋਹਣਾ ਗੀਤ, ਫੋਕ ਗਾਇਕੀ ਜਿਹੜੀ ਹੈ ਉਹ ਕੰਵਰ ਗਰੇਵਾਲ ਦੀ ਜ਼ਰੂਰ ਸੁਣਨ ਨੂੰ ਮਿਲਦੀ ਹੈ, ਚਾਹੇ ਉਹਨਾਂ ਦੇ ਗੀਤਾਂ ਦੇ ਵਿੱਚ ਹੋਵੇ, ਚਾਹੇ ਉਹਨਾਂ ਦੇ ਲਾਈਵ ਸ਼ੋਜ਼ ਦੇ ਵਿੱਚ ਹੋਵੇ। ਸੋ ਇਸੇ ਦੇ ਵਿਚਕਾਰ ਇੱਕ ਬਹੁਤ ਖੂਬਸੂਰਤ ਗੀਤ ਉੱਚੇ ਸੁਰਾਂ ਦੇ ਨਾਲ, ਉੱਚੀ ਹੇਕ ਦੇ ਨਾਲ ਕੰਵਰ ਗਰੇਵਾਲ ਦੇ ਵੱਲੋਂ ਗਾਇਆ ਗਿਆ। ਅਸੀਂ ਵੀ ਨਜ਼ਰ ਮਾਰਦੇ ਹਾਂ।
ਚਿੱਠੀ ਆਵਾਜ਼ ਪੈ ਗਈ ਤੇ ਮੈਂ ਰੋ ਰੋ ਕਰੀ ਤਿਆਰੀ। ਆ ਗਈ ਚਿੱਠੀ ਆਵਾਜ਼ ਪੈ ਗਈ ਤੇ ਮੈਂ ਰੋ ਰੋ ਕਰੀ ਤਿਆਰੀ। ਬੰਨੀ ਗਠੜੀ ਮੈਂ ਚੁੱਕਣ ਲੱਗਾ ਤੇ ਉਹਨੇ ਪਰੇ ਵਗਾ ਕੇ ਮਾਰੀ। ਉਹ ਬੰਨੀ ਗਠੜੀ ਮੈਂ ਚੁੱਕਣ ਲੱਗਾ, ਉਹਨੇ ਪਰੇ ਵਗਾ ਕੇ ਮਾਰੀ। ਹੁਣ ਉਸ ਗਠੜੀ 'ਚ ਸਮਾਨ ਦੇਖੋ ਕੀ ਹੈ ਹੈਂ। ਔਰ ਮੈਨੂੰ ਲੱਗਦਾ ਜ਼ਿਆਦਾ ਸੱਜਣ ਮਿੱਤਰ ਮੇਰੇ, ਇਨਕਲੂਡਿੰਗ ਮੀ, ਸਮਾਨ ਉਹੀ ਹੈ ਜਿਹੜਾ ਨਾਲ ਜਾਣਾ ਹੀ ਨਹੀਂ। ਇੱਕ ਝਾਤ ਮਾਰਿਓ, ਉਸ ਗਠੜੀ 'ਚ ਸਮਾਨ ਕੀ ਹੈ। ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ, ਬਹੁਤ ਵੱਡਾ ਘਰ-ਬਾਰ ਸੀ ਮੇਰਾ। ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ, ਬਹੁਤ ਵੱਡਾ ਘਰ-ਬਾਰ ਸੀ ਮੇਰਾ, ਤੇ ਕੱਲਾ ਕੱਲਾ ਯਾਰ ਸੀ ਮੇਰਾ। ਸੱਚ ਜਾਣੀ ਇਹ ਸੰਸਾਰ ਸੀ ਮੇਰਾ। ਤੇ ਭੁੱਲ ਬੈਠਾ ਸੀ ਮੈਂ ਮੌਤ ਦੇ ਵੇਲੇ, ਭੁੱਲ ਬੈਠਾ ਸੀ ਮੈਂ ਮੌਤ ਦੇ ਵੇਲੇ, ਉਹ ਮੈਨੂੰ ਇੰਨਾ ਹੀ ਲਾਂਬੂ ਲਾਣਾ। ਮੈਂ ਉਹਦੀਆਂ ਗਠੜੀਆਂ ਬੰਨ ਬੈਠਾ ਜਿਹੜਾ ਨਾਲ ਨਹੀਂ ਜਾਣਾ। ਮੈਂ ਮੈਂ ਉਹਦੀਆਂ ਉਹ ਗਠੜੀਆਂ ਬੰਨ ਬੈਠਾ, ਉਹ ਭਾਈ ਜਿਹੜਾ ਨਾਲ ਨਹੀਂ ਜਾਣਾ, ਉਹ ਜਿਹੜਾ ਨਾਲ ਨਹੀਂ ਜਾਣਾ। ਮੈਂ ਸੌ ਵੀ ਜੋੜਿਆ, ਲੱਖ ਵੀ ਜੋੜਿਆ, ਜੋੜ ਤੇ ਕਈ ਕਰੋੜ ਲਏ। ਦੁਨੀਆ ਵਿੱਚ ਤੇ ਮੈਂ ਕਈ ਥਾਂ ਜੁੜ ਗਿਆ, ਪਰ ਅੰਦਰੋਂ ਨਾਤੇ ਤੋੜ ਲਏ। ਦੁਨੀਆ ਵਿੱਚ ਤੇ ਮੈਂ ਕਈ ਥਾਂ ਜੁੜ ਗਿਆ, ਪਰ ਅੰਦਰੋਂ ਨਾਤੇ ਤੋੜ ਲਏ। ਉਹ ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਭੱਜਦਾ ਭੱਜਦਾ ਭੁੱਲ ਮੈਂ ਬੈਠਾ, ਓਏ ਉਹਨੇ ਜੋ ਦੇਣਾ ਉਹੀ ਉਹ ਖਾਣਾ। ਮੈਂ ਉਹਦੀਆਂ ਉਹ ਗਠੜੀਆਂ ਬੰਨ ਬੈਠਾ, ਜਿਹੜਾ ਨਾਲ ਨਹੀਂ ਜਾਣਾ। ਮੈਂ ਉਹਦੀਆਂ ਗਠੜੀਆਂ ਬੰਨ ਬੈਠਾ, ਜਿਹੜਾ ਨਾਲ ਨਹੀਂ ਜਾਣਾ। ਚਿੱਠੀ ਆਵਾਜ਼ ਪੈ ਗਈ ਤੇ ਮੈਂ ਰੋ ਰੋ ਕਰੀ ਤਿਆਰੀ। ਆ ਗਈ ਚਿੱਠੀ ਆਵਾਜ਼ ਪੈ ਗਈ ਤੇ ਮੈਂ ਰੋ ਰੋ ਕਰੀ ਤਿਆਰੀ। ਬੰਨੀ ਗਠੜੀ ਮੈਂ ਚੁੱਕਣ ਲੱਗਾ ਤੇ ਉਹਨੇ ਪਰੇ ਵਗਾ ਕੇ ਮਾਰੀ। ਉਹ ਬੰਨੀ ਗਠੜੀ ਮੈਂ ਚੁੱਕਣ ਲੱਗਾ, ਉਹਨੇ ਪਰੇ ਵਗਾ ਕੇ ਮਾਰੀ। ਹੁਣ ਉਸ ਗਠੜੀ 'ਚ ਸਮਾਨ ਦੇਖੋ ਕੀ ਹੈ ਹੈਂ। ਔਰ ਮੈਨੂੰ ਲੱਗਦਾ ਜ਼ਿਆਦਾ ਸੱਜਣ ਮਿੱਤਰ ਮੇਰੇ, ਇਨਕਲੂਡਿੰਗ ਮੀ, ਸਮਾਨ ਉਹੀ ਹੈ ਜਿਹੜਾ ਨਾਲ ਜਾਣਾ ਹੀ ਨਹੀਂ। ਇੱਕ ਝਾਤ ਮਾਰਿਓ, ਉਸ ਗਠੜੀ 'ਚ ਸਮਾਨ ਕੀ ਹੈ? ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ, ਬਹੁਤ ਵੱਡਾ ਘਰ-ਬਾਰ ਸੀ ਮੇਰਾ। ਉਸ ਗਠੜੀ ਵਿੱਚ ਪਰਿਵਾਰ ਸੀ ਮੇਰਾ, ਬਹੁਤ ਵੱਡਾ ਘਰ-ਬਾਰ ਸੀ ਮੇਰਾ, ਤੇ ਕੱਲਾ ਕੱਲਾ ਯਾਰ ਸੀ ਮੇਰਾ। ਸੱਚ ਜਾਣੀ ਇਹ ਸੰਸਾਰ ਸੀ ਮੇਰਾ, ਤੇ ਭੁੱਲ ਬੈਠਾ ਸੀ ਮੈਂ ਮੌਤ ਦੇ ਵੇਲੇ। ਭੁੱਲ ਬੈਠਾ ਸੀ ਮੈਂ ਮੌਤ ਦੇ ਵੇਲੇ, ਉਹ ਮੈਨੂੰ ਇੰਨਾ ਹੀ ਲਾਂਬੂ ਲਾਣਾ। ਮੈਂ ਉਹਦੀਆਂ ਗਠੜੀਆਂ ਬੰਨ ਬੈਠਾ, ਜਿਹੜਾ ਨਾਲ ਨਹੀਂ ਜਾਣਾ। ਮੈਂ ਮੈਂ ਉਹਦੀਆਂ ਉਹ ਗਠੜੀਆਂ ਬੰਨ ਬੈਠਾ, ਉਹ ਭਾਈ ਜਿਹੜਾ ਨਾਲ ਨਹੀਂ ਜਾਣਾ, ਉਹ ਜਿਹੜਾ ਨਾਲ ਨਹੀਂ ਜਾਣਾ।
ਅੱਜ ਦੇ ਇਸ ਖਾਸ ਸ਼ੋਅ ਦੇ ਵਿੱਚ ਸਿਰਫ ਇੰਨਾ ਹੀ। ਫਿਰ ਮਿਲਾਂਗੇ ਕੁਝ ਲੇਟੈਸਟ ਅਪਡੇਟਸ ਦੇ ਨਾਲ। ਤਦ ਤੱਕ ਦੇ ਲਈ ਮੈਨੂੰ ਦਿਓ ਇਜਾਜ਼ਤ। ਧੰਨਵਾਦ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.